ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਪਰਿਵਾਰ ਦੀ ਜਿਸ ਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ। ਇਸ ਪਰਿਵਾਰ ਦਾ ਇੱਕ ਬੱਚਾ ਕਾਫੀ ਬਿਮਾਰ ਹੋ ਗਿਆ ਸੀ, ਜਿਸ ਦਾ ਇਲਾਜ ਸਮਾਜ ਸੇਵੀ ਵਿੱਕੀ ਬਤਰਾ ਦੁਆਰਾ ਕਰਵਾਇਆ ਗਿਆ ਅਤੇ ਉਸ ਨੂੰ ਹਸਪਤਾਲ ਤੋਂ ਛੁੱਟੀ ਦਵਾਈ ਗਈ ਹੈ, ਜਿਸ ਤੋਂ ਬਾਅਦ ਇਹਨਾਂ ਦੇ ਘਰ ਦੀ ਹਾਲਤ ਕਾਫੀ ਖਰਾਬ ਦੇਖਦੇ ਹੋਏ ਉਹਨਾਂ ਵੱਲੋਂ ਰਾਸ਼ਨ ਵੀ ਉਪਲਬਧ ਕਰਵਾਇਆ ਗਿਆ ਹੈ। ਲੇਕਿਨ ਇਸ ਪਰਿਵਾਰ ਦਾ ਕਾਫੀ ਬੁਰਾ ਹਾਲ ਹੈ। ਘਰ ਦੇ ਵਿੱਚ ਦਰਵਾਜ਼ੇ ਨਹੀਂ ਲੱਗੇ, ਨਾ ਹੀ ਕੋਈ ਖਿੜਕੀਆਂ ਲੱਗੀਆਂ ਹੋਈਆਂ ਹੈ, ਜਦਕਿ ਦੀਵਾਰਾਂ ਦੇ ਉੱਤੇ ਨਾ ਤਾਂ ਕੋਈ ਪਲਸਤਰ ਹੈ। ਦੀਵਾਰਾਂ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਪਰਿਵਾਰ ਇੱਥੇ ਆਪਣਾ ਗੁਜ਼ਾਰਾ ਕਰ ਰਿਹਾ ਹੈ। ਫਾਜਿਲਕਾ ਦੇ ਡੇਰਾ ਸੱਚਾ ਸੌਦਾ ਕਲੋਨੀ ਦੇ ਵਿੱਚ ਵੰਜਾਰਾ ਚੌਕ ਦੇ ਨੇੜੇ ਰਹਿਣ ਵਾਲਾ ਇਹ ਪਰਿਵਾਰ ਤੁਹਾਡੀ ਮਦਦ ਦਾ ਇੰਤਜ਼ਾਰ ਕਰ ਰਿਹਾ ਹੈ। ਆਓ ਆਪਾਂ ਸਾਰੇ ਮਿਲ ਕੇ ਇਸ ਪਰਿਵਾਰ ਦੀ ਮਦਦ ਕਰੀਏ।
ਮੇਰਾ ਨਾਮ ਕਿਰਨ।
ਕੀ ਸਮੱਸਿਆ ਹੈ ਤੁਸੀਂ?
ਇਹ ਡੇਰਾ ਸੱਚਾ ਸੌਦਾ ਕਲੋਨੀ ਦੇ ਰਹਿਣ ਵਾਲੇ ਨੇ ਰੀਨਾ ਦੀਦੀ ਤੇ ਇਹਨਾਂ ਦੀਆਂ ਪੰਜ ਬੇਟੀਆਂ ਹਨ ਤੇ ਇਹ ਪਰਿਵਾਰ ਬਹੁਤ ਹੀ ਜ਼ਿਆਦਾ ਮਜਬੂਰ ਤੇ ਗਰੀਬ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ ਹੈ। ਇਹਨਾਂ ਦਾ ਦੋਹਤਾ ਸੀ ਜੋ 3-4 ਦਿਨਾਂ ਤੋਂ ਕਾਫੀ ਬਿਮਾਰ ਸੀ ਤੇ ਉਸ ਦੇ ਇਲਾਜ ਦੇ ਲਈ ਵੀ ਇਹਨਾਂ ਕੋਲ ਕੋਈ ਖਰਚਾ ਪਾਣੀ ਨਹੀਂ ਸੀ, ਨਾ ਹੀ ਕੋਈ ਘਰ 'ਚ ਸੌਦਾ ਸੀ। ਇਹਨਾਂ ਦੀ ਮਦਦ ਵਿੱਕੀ ਬਤਰਾ, ਆਪਣੇ ਸ਼ਹਿਰ ਦੇ ਸਮਾਜ ਸੇਵਿਕਾ, ਉਹਨਾਂ ਨੇ ਇਹਨਾਂ ਦੀ ਮਦਦ ਕੀਤੀ, ਇਹਨਾਂ ਦੇ ਬੱਚੇ ਦਾ ਇਲਾਜ ਕਰਾਇਆ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਚੜ੍ਹ ਕੇ ਸਾਰੇ ਇਹਨਾਂ ਦੀ ਮਦਦ ਕਰੋ। ਜੋ ਜਿਸ ਕੋਲੋਂ ਸਹਾਇਤਾ ਹੋ ਸਕੇ ਇਸ ਪਰਿਵਾਰ ਨੂੰ ਦਿਓ, ਕਿਉਂਕਿ ਇਹਨਾਂ ਦਾ ਗੁਜ਼ਾਰਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ।
ਜੀ, ਤੇ ਇਹਨਾਂ ਦੀ ਮਦਦ ਕਰਨ ਵਾਸਤੇ ਕਿੱਥੇ ਸੰਪਰਕ ਕੀਤਾ ਜਾ ਸਕਦਾ ਹੈ? ਕਿੱਥੇ ਰਹਿੰਦੇ ਨੇ? ਇਹਨਾਂ ਦਾ ਕੋਈ ਮੋਬਾਈਲ ਨੰਬਰ ਵਗੈਰਾ?
ਇਹਨਾਂ ਦੀ ਮਦਦ ਕਰਨ ਲਈ ਡੇਰਾ ਸੱਚਾ ਸੌਦਾ ਕਲੋਨੀ, ਨੀਅਰ ਵੰਜਾਰਾ ਚੌਂਕ, ਬਨਾਨਾ ਸਟੋਰ ਵਾਲੀ ਗਲੀ, ਉੱਥੇ ਇਹਨਾਂ ਦਾ ਘਰ ਹੈ। ਕਿਸੇ ਨੇ ਵੀ ਸੰਪਰਕ ਕਰਨਾ ਹੋਵੇ, 6280917682 ਮੇਰਾ ਕੰਟੈਕਟ ਨੰਬਰ ਹੈ, ਕਿਉਂਕਿ ਇਹਨਾਂ ਕੋਲ ਮੋਬਾਈਲ ਨਹੀਂ ਹੈ। ਕਿਸੇ ਨੇ ਵੀ ਸੰਪਰਕ ਕਰਨਾ ਹੋਵੇ, ਇਸ ਮੋਬਾਈਲ ਤੇ ਕੰਟੈਕਟ ਤੇ ਕਰਕੇ ਸਾਨੂੰ ਇੱਥੇ ਡਾਇਰੈਕਟਲੀ ਆ ਕੇ ਮਦਦ ਦੇ ਸਕਦੇ ਨੇ। ਜੇ ਕਿਸੇ ਨੇ ਆਉਣਾ ਹੈ ਤਾਂ ਇਹਨਾਂ ਦੇ ਘਰ ਦੇ ਆ ਕੇ ਹਾਲਾਤ ਦੇਖ ਕੇ ਇਹਨਾਂ ਦੀ ਮਦਦ ਕਰਨ, ਵੱਧ ਤੋਂ ਵੱਧ ਜਿੰਨੀ ਹੋ ਸਕੇ।